ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ ਤੇ ਅੱਜ ਅਸੀਂ ਲੈ ਕੇ ਆਏ ਹਾਂ ਦੋ alcazar ਗੱਡੀਆਂ ਵਿਕਾਊ ਨੇ, ਅਰਜੈਂਟ ਸੇਲ ਕਰਨੀਆਂ ਨੇ ਜੀ। ਮਾਲਕ ਵਿਦੇਸ਼ ਚੱਲਿਆ, ਇਸ ਕਰਕੇ ਵੇਚ ਰਹੇ ਨੇ। ਐਡਵੈਂਚਰ ਮਾਡਲ, ਇੱਕ ਮਾਡਲ 2022, ਰੇਟ 15,80,000, ਦੂਜੀ 2024 ਮਾਡਲ, ਰੇਟ 22 ਲੱਖ ਰੁਪਏ, ਇੱਕ ਬੰਦੇ ਦੇ ਨਾਂ ਹੈ, ਜਲੰਧਰ ਨੰਬਰ ਨੇ ਗੱਡੀਆਂ, ਬੌਸ ਦੇ ਸਿਸਟਮ ਲੱਗੇ ਨੇ ਜੀ। ਜਲਦੀ ਤੋਂ ਜਲਦੀ ਸੇਲ ਕਰਨੀਆਂ ਨੇ ਗੱਡੀਆਂ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਲਦੀ ਸੇਲ ਹੋ ਸਕਣ। 9462613695 ਇਹ ਵੀਰ ਦਾ ਨੰਬਰ, ਇਸ ਨੰਬਰ ਤੇ ਗੱਡੀਆਂ ਦੀ ਡੀਲ ਕਰ ਸਕਦੇ ਹੋ। ਮਸ਼ੀਨ ਵਿਕਾਊ ਹੈ ਜੀ, ਬਿਜਾਈ ਮਸ਼ੀਨ ਹੈ, ਪਸਤੌਲਾਂ ਵਾਲੀ ਮਸ਼ੀਨ ਵਿਕਾਊ ਆ, 19,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਫਾਜ਼ਿਲਕਾ, ਫਾਜ਼ਿਲਕਾ ਏਰੀਆ ਜੀ, 19,000 ਰੁਪਏ ਰੇਟ ਰੱਖੇ ਗਏ। ਪਸਤੌਲਾਂ ਵਾਲੀ ਬਿਜਾਈ ਮਸ਼ੀਨ ਵਿਕਾਊ ਆ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। 9592717318 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਸਤੌਲਾਂ ਵਾਲੀ ਬਿਜਾਈ ਮਸ਼ੀਨ 19,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਇੱਕ ਵਾਰ ਜ਼ਰੂਰ ਵੇਖ ਲਿਓ ਜੀ। ਆਇਸ਼ਰ 241 ਟਰੈਕਟਰ ਵਿਕਾਊ ਹੈ ਜੀ, 2013 ਮਾਡਲ, 2,05,000 ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਮੀਰਪੁਰ ਸਰਦੂਲਗੜ੍ਹ, ਮੀਰਪੁਰ ਸਰਦੂਲਗੜ੍ਹ ਚ ਜੀ ਆਇਸ਼ਰ 241 ਟਰੈਕਟਰ ਵਿਕਾਊ ਆ, 2013 ਮਾਡਲ ਹੈ ਜੀ, 2,05,000 ਰੁਪਏ ਰੇਟ ਰੱਖੇ ਗਏ ਜੀ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, 94652 59007। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਇਸ਼ਰ 241 ਟਰੈਕਟਰ 2,05,000 ਰੁਪਏ ਚ ਖਰੀਦ ਸਕਦੇ ਹੋ। boxer ਮੋਟਰਸਾਈਕਲ ਵਿਕਾਊ ਹੈ ਜੀ, 2003 ਮਾਡਲ, 15,000 ਰੁਪਏ ਰੇਟ ਰੱਖੇ ਗਏ ਜੀ, ਸਰਕਾਰੀ ਨੰਬਰ ਪਲੇਟਾਂ, 959227 06110, 959227 06110 ਇਸ ਨੰਬਰ ਤੇ ਫੋਨ ਕਰਕੇ boxer ਮੋਟਰਸਾਈਕਲ 2003 ਮਾਡਲ, ਸਰਕਾਰੀ ਨੰਬਰ ਪਲੇਟਾਂ, 15,000 ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਨੂੰ ਮਿਲ ਸਕੇ। ਦੂਜੇ ਸੂਏ ਝੋਟੀ ਵਿਕਾਊ ਹੈ ਜੀ, ਜ਼ਿਆਦਾ ਜਾਣਕਾਰੀ ਇਸ ਵੀਰ ਨੇ ਦੱਸੀ, ਤੁਸੀਂ ਫੋਨ ਤੇ ਲੈ ਸਕਦੇ ਹੋ। 62 ਪੂਰਾ 848 248 ਇਸ ਨੰਬਰ ਤੇ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ, ਜਦੋਂ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜਾਂ ਕੋਈ ਪਸ਼ੂਆਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨਾਲ ਵੀਰੇ ਪ੍ਰੋਪਰ ਜਾਣਕਾਰੀ ਭੇਜਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਆਸਾਨੀ ਦੇ ਨਾਲ ਜਲਦੀ ਸੇਲ ਹੋ ਸਕੇ। ਦੋ ਟਰੈਕਟਰ ਵਿਕਾਊ ਨੇ ਜੀ ਇਹ ਵੀਰ ਦੇ। ਸਵਰਾਜ 855 ਟਰੈਕਟਰ 2015 ਮਾਡਲ, ਨਵੇਂ ਟਾਇਰ, 4.5 ਲੱਖ ਰੁਪਏ ਰੇਟ ਰੱਖੇ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ। ਸਵਰਾਜ 724 ਟਰੈਕਟਰ 2021 ਮਾਡਲ, 800 ਘੰਟਾ ਚੱਲਿਆ, 90% ਟਾਇਰ, 4 ਲੱਖ ਰੁਪਏ ਰੇਟ ਹੈ ਜੀ। ਦੋਨੇ ਟਰੈਕਟਰ ਹਰਿਆਣਾ ਨੰਬਰ ਨੇ। ਏਰੀਆ ਜੀ ਮਿੰਤ ਖੇੜਾ, ਰਾਣੀਆਂ, ਸਿਰਸਾ, ਹਰਿਆਣਾ। 80591 40195 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੇ ਦੋਨੇ ਟਰੈਕਟਰ ਨੇ ਜਿਹੜੇ ਤੁਸੀਂ ਇਹ ਨੰਬਰ ਤੇ ਡੀਲ ਕਰ ਸਕਦੇ ਹੋ।
ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ 11 ਬਾਈ 6, ਪੂਰੀ ਸਾਫ਼, 35% ਟਾਇਰ ਨੇ, ਬਿੱਡ ਨਾਲ ਨੇ ਜੀ। 35% ਟਾਇਰ ਨੇ, ਪੂਰੀ ਸਾਫ਼ 11 ਬਾਈ 6 ਦੀ ਟਰਾਲੀ ਵਿਕਾਊ ਆ, ਬਿੱਡ ਨਾਲ ਨੇ। ਰੇਟ 72,000 ਰੁਪਏ ਡਿਮਾਂਡ ਹੈ ਜੀ। ਏਰੀਆ ਪਿੰਡ ਲਖਮੀਰਪੁਰਾ, ਗੁਰੂ ਹਰਸਹਾਏ, ਫਿਰੋਜ਼ਪੁਰ। 8437813075, ਇਸ ਨੰਬਰ ਤੇ ਫੋਨ ਕਰਕੇ 11 ਬਾਈ 6 ਦੀ ਟਰਾਲੀ 72,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਨਾਲ ਬਿੱਡ ਵੀ ਨੇ ਜੀ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਫੋਰਡ Figo ਗੱਡੀ ਵਿਕਾਊ ਹੈ ਜੀ। ਗੱਡੀ 2010 ਮਾਡਲ, ਪੰਜਾਬ ਨੰਬਰ, ਪਾਸਿੰਗ 2025 ਤੱਕ ਹੈ ਜੀ। 70,000 ਰੁਪਇਆ ਗੱਡੀ ਦਾ ਰੇਟ ਰੱਖੀ ਗਈ ਜੀ। ਏਰੀਆ ਮਲੇਰਕੋਟਲਾ, ਪਾਸਿੰਗ 2025 ਤੱਕ, 2010 ਮਾਡਲ, ਪੰਜਾਬ ਨੰਬਰ, ਫੋਰਡ Figo ਗੱਡੀ ਵਿਕਾਊ ਹੈ ਜੀ। 70,000 ਰੁਪਏ ਰੇਟ ਰੱਖੀ ਗਈ ਜੀ। 98556 85322, 98556 85322, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਰਡ Figo ਗੱਡੀ ਹੈ ਜਿਹੜੀ 10 ਮਾਡਲ, 70,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਫੋਰਡ 3610 ਟਰੈਕਟਰ ਵਿਕਾਊ ਹੈ ਜੀ। 1992 ਮਾਡਲ, 1,65,000 ਰੁਪਏ ਦਾ ਫਿਕਸ ਰੇਟ ਹੈ ਜੀ। ਫਿਕਸ ਰੇਟ ਰੱਖੇ ਗਏ ਜੀ 1,65,000। ਨਵੇਂ ਟਾਇਰ BKT ਦੇ 13 6 28 ਦੇ, ਪੰਜਾਬ ਨੰਬਰ, ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਜੀ। ਏਰੀਆ ਪਿੰਡ ਬੁਰਜ ਮਲਹਾਰ, ਅਬੋਹਰ। 97807 16119, 97807 16119, ਇਸ ਨੰਬਰ ਤੇ ਫੋਨ ਕਰਕੇ ਫੋਰਡ 3610 ਟਰੈਕਟਰ ਤੁਸੀਂ 1,65,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਮੱਝ ਵਿਕਾਊ ਹੈ ਜੀ, 13 ਕਿਲੋ ਦੁੱਧ ਹੈ ਜੀ, 88,000 ਰੁਪਏ ਰੇਟ ਰੱਖੇ ਗਏ ਜੀ। Area Sultanpur Lodhi, fix rate 88,000 ਹੈ। ਸੁਲਤਾਨਪੁਰ ਲੋਧੀ ਏਰੀਆ 'ਚ ਮੱਝ ਵਿਕਾਊ ਹੈ, ਦੁੱਧ 13 ਕਿਲੋ। 77 ਪੂਰਾ 451 145, 77 ਪੂਰਾ 451 145, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੱਝ ਜਿਹੜੀ 88,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇਸ ਵੀਰ ਨੇ ਦੁਬਾਰੇ ਵਾਪਸ ਲੈਣਾ ਜੀ ਬੁਲਟ 2012 ਮਾਡਲ, ਮੋਗਾ ਨੰਬਰ PV 293122। ਜੇਕਰ ਕਿਸੇ ਵੀ ਵੀਰ ਨੂੰ ਪਤਾ ਚੱਲੇ, ਪਤਾ ਦੱਸਣ ਵਾਲੇ ਵੀਰ ਨੂੰ 5000 ਰੁਪਏ ਇਨਾਮ ਦਿੱਤਾ ਜਾਊਗਾ ਜੀ। ਤੁਸੀਂ WhatsApp ਰਾਹੀਂ ਸੰਪਰਕ ਕਰ ਸਕਦੇ ਹੋ, ਨੰਬਰ ਨੋਟ ਕਰ ਲਓ, 00155 941 47722, ਇਸ ਨੰਬਰ ਤੇ ਤੁਸੀਂ WhatsApp ਰਾਹੀਂ ਸੰਪਰਕ ਕਰ ਸਕਦੇ ਹੋ ਜੀ। ਵਧੀਆ ਗੇਟਡ ਸੁਸਾਇਟੀ 'ਚ ਬਣੀ ਕੋਠੀ ਵਿਕਾਊ ਆ। ਵਧੀਆ ਗੇਟਡ ਸੁਸਾਇਟੀ ਦੇ ਵਿੱਚ ਬਣੀ ਕੋਠੀ ਵਿਕਾਊ ਹੈ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਕੋਠੀ ਦਾ ਆਲਾ ਦੁਆਲਾ ਦੇਖੋ। ਇਸ ਵੀਰ ਨੇ ਬਹੁਤ ਹੀ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਤੇ ਤੁਹਾਨੂੰ ਸਾਰੀ ਵੀਡੀਓ ਦਿਖਾਈ ਜਾਊਗੀ ਜੀ। ਵੀਡੀਓ 'ਚ ਬਣੇ ਰਹੋ। ਕੋਠੀ ਦੀ ਸਾਰੀ ਅੰਦਰੋਂ ਬਾਹਰੋਂ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਇਸ ਵੀਰ ਨੇ, ਗੇਟ ਤੋਂ ਲੈ ਕੇ ਅੰਦਰ ਤੱਕ ਦੀ, ਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਸਾਰੀ ਦਿਖਾਈ ਜਾਊਗੀ ਤੁਹਾਨੂੰ। ਤੇ ਕੋਠੀ ਦੀ ਲੋਕੇਸ਼ਨ ਹੈ ਜਿਹੜੀ ਜੀ, ਨੇੜੇ ਮੁੰਡਾ ਹਸਪੀਟਲ, GS garden, Verka, Amritsar.
ਟੋਟਲ 200 ਗਜ਼ ਜਗ੍ਹਾ ਵਿੱਚ ਬਣੀ ਹੋਈ ਕੋਠੀ ਹੈ ਇਹ। 200 ਗਜ਼ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੈ, ਫੁੱਲ ਕੰਪਲੀਟ ਹੈ ਜੀ। 1.25 ਕਰੋੜ ਰੁਪਏ ਰੇਟ ਰੱਖੇ ਗਏ ਜੀ। ਬਾਕੀ ਦੋ ਨੰਬਰ ਨੇ ਵੀਰਾਂ ਦੇ, ਤੁਸੀਂ ਨੋਟ ਕਰ ਸਕਦੇ ਹੋ, ਦੋਨਾਂ ਤੇ ਕਾਲ ਕਰਕੇ ਕੋਠੀ ਨੂੰ ਖਰੀਦ ਸਕਦੇ ਹੋ। 8729912308, 90662 59000, ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੀਆ ਗੇਟਡ ਸੁਸਾਇਟੀ ਦੇ ਵਿੱਚ ਬਣੀ ਕੋਠੀ, 200 ਗਜ਼ ਜਗ੍ਹਾ ਦੇ ਵਿੱਚ ਇਹ ਬਣੀ ਹੈ, ਰੇਟ ਹੈ ਜੀ 1.25 ਕਰੋੜ। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਠੀਆਂ ਘਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਵੀਰ ਵਾਂਗੂ ਇੱਕ ਵਧੀਆ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਤੁਸੀਂ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। 9877988446 ਇਹ ਸਾਡਾ WhatsApp number ਹੈ ਜੀ। ਇਸ ਨੰਬਰ ਤੇ ਪ੍ਰੋਪਰ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਜਾਣਕਾਰੀ ਭੇਜਣਾ ਜ਼ਰੂਰੀ ਹੈ। 7.5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਮਿੱਠਾ ਪਾਣੀ, ਕੱਲਿਆਂ ਦੀ ਮੋਟਰ। ਮਿੱਠਾ ਪਾਣੀ ਹੈ ਜੀ, ਕੱਲਿਆਂ ਦੀ ਮੋਟਰ ਹੈ। 7.5 ਕਿੱਲੇ ਜ਼ਮੀਨ ਵਿਕਾਊ ਹੈ ਜੀ। ਆਪਦਾ ਟਰਾਂਸਫਾਰਮ, ਵਿੱਚ ਕੋਠੀ ਬਣੀ ਹੋਈ ਹੈ। ਕੋਠੀ ਤੇ ਜ਼ਮੀਨ ਦਾ ਰੇਟ ਹੈ ਜੀ 3 ਕਰੋੜ ਰੁਪਏ ਡਿਮਾਂਡ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ ਜੀ। ਕੋਠੀ ਅਤੇ ਜ਼ਮੀਨ ਦਾ ਰੇਟ ਹੈ ਜੀ 3 ਕਰੋੜ ਡਿਮਾਂਡ ਰੱਖੀ ਗਈ ਹੈ, ਬਾਕੀ ਮਾਨਤਾਨ ਮੌਕੇ ਤੇ ਕਰ ਦੇਣਗੇ। ਏਰੀਆ ਜੀ ਪਿੰਡ ਢੁੱਡਿਆਂ ਵਾਲੀ, ਡੱਬ ਵਾਲੀ ਰੋਡ, ਹਰਿਆਣਾ। 9306548476, 9306548476, ਇਸ ਨੰਬਰ ਤੇ ਫੋਨ ਕਰਕੇ 7.5 ਕਿੱਲੇ ਜ਼ਮੀਨ ਅਤੇ ਕੋਠੀ 3 ਕਰੋੜ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਜਿਹੜੇ ਵੀਰ ਹੁਣ ਤੱਕ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਸਪੋਰਟ ਕਰੋਗੇ। ਤੇ ਵੀਰਾਂ ਨੂੰ ਬੇਨਤੀ, ਜੇਕਰ ਕਿਸੇ ਵੀ ਵੀਰ ਨੂੰ ਜ਼ਮੀਨ, ਪਲਾਟ, ਕੋਠੀਆਂ, ਖੇਤੀ ਵਾਲੇ ਸੰਦ, ਗੱਡੀਆਂ ਚਾਹੀਦੀਆਂ ਨੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸ ਦਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਸੋ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।